ਹੈਲੋ, ਨਮਸਤੇ, ਸਤਿ ਸ਼੍ਰੀ ਅਕਾਲ ਆਪ ਦੋਸਤੋ, ਮੈਂ ਤੁਹਾਡਾ ਦੋਸਤ ਹਰਦੀਪ ਕੌਰ, ਤੁਸੀਂ ਦੇਖ ਰਹੇ ਹੋ ਪ੍ਰੋ ਪਲੱਸ ਚੈਨਲ। ਅਗਰ ਗੱਲ ਕਰੀਏ ZoneC ਦੇ ਅੰਦਰ ਆਉਂਦੇ ਇਲਾਕੇ ਵਾਸੀਆਂ ਵਾਸਤੇ ਤਾਂ ਖੁਸ਼ਖਬਰੀ ਹੈ ਜੀ, ਕਿਉਂਕਿ ਤੁਹਾਨੂੰ ਦੱਸ ਦੇਵਾਂ ਕਿ ਲਗਾਤਾਰ ਜ਼ੋਨ ਡੀ ਦੇ ਵਿੱਚ ਸੇਵਾਵਾਂ ਦੇ ਰਹੇ ਸੀਗੇ। ਸੋ ਸਾਡੇ ਨਾਲ ਗੱਲ ਕਰਨ ਮੌਜੂਦ ਨੇ ਸਰਦਾਰ ਜਗਦੇਵ ਸਿੰਘ ਸੇਖੋਂ ਜੀ। ਕਿਸ ਪ੍ਰਕਾਰ ਦਾ ਉਹਨਾਂ ਦਾ ਵਿਜ਼ਨ ਰਹੇਗਾ ਆਉਣ ਵਾਲੇ ਦਿਨਾਂ ਦੇ ਵਿੱਚ, ਤੇ ਆਓ ਫਿਰ ਗੱਲ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸੋ ਜਗਦੇਵ ਸਰ, ਅਗਰ ਗੱਲ ਕਰੀਏ, ਤੁਸੀਂ ਚਾਰਜ ਸੰਭਾਲਿਆ, ਸਭ ਤੋਂ ਪਹਿਲਾਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ।
ਬਹੁਤ ਬਹੁਤ ਧੰਨਵਾਦ ਤੁਹਾਡਾ ਜੀ।
ਸੋ ਸਰ, ਕਾਫੀ ਲੰਬੇ ਸਮੇਂ ਤੱਕ ਅਗਰ ਦੇਖਿਆ ਤਾਂ ਐਸੇ ਰੈਗੂਲਰ ਤੁਹਾਡੀ, ਮਤਲਬ ਰੈਗੂਲਰ ਤੁਸੀਂ ਸੁਸਾਇਟੀ ਵਾਸਤੇ ਕਾਰਜ ਕਰਦੇ ਰਹਿੰਦੇ ਹੋ, ਭਾਵੇਂ ਅਗਰ ਗੱਲ ਕਰੀਏ ਮਾਨਸੂਨ ਤੇ ਪਲਾਂਟੇਸ਼ਨ ਤੁਸੀਂ ਬਹੁਤ ਵਧੀਆ ਤਰੀਕੇ ਨਾਲ ਕੀਤੀ, ਦਾਨ ਉਤਸਵ ਨੂੰ ਲੈ ਕੇ ਤੁਸੀਂ ਪ੍ਰਪੇਅਰ ਤਿਆਰੀਆਂ ਕਰ ਰਹੇ ਹੈਗੇ ਹੋ। ਹੁਣ ਫਾਈਨਲੀ ਇੱਕ ਇਸ ਇਲਾਕੇ ਦੇ ਵਿੱਚ ਸੇਵਾਵਾਂ, ਜੋ ਕਿ ਤੁਹਾਡੇ ਵਾਸਤੇ ਕੁਝ ਨਵਾਂ ਨਹੀਂ ਹੈ, ਲੇਕਿਨ ਫਿਰ ਦੁਬਾਰਾ ਤੋਂ ਇੱਕ ਸੇਵਾ ਕਰਨ ਦਾ ਮੌਕਾ ਮਿਲਿਆ। ਕਿੱਦਾਂ ਦੀ ਚੀਜ਼ਾਂ ਚਾਰਜ ਸੰਭਾਲਣ ਤੋਂ ਬਾਅਦ ਤੁਸੀਂ ਕੀ ਕੀ ਐਕਟੀਵਿਟੀਜ਼ ਇਸ ਇਲਾਕਾ ਵਾਸੀਆਂ ਦੀ ਜਿਹੜੀ ਸਮੱਸਿਆਵਾਂ ਨੂੰ ਕਿੱਦਾਂ ਦੇਖੋਗੇ, ਤੁਸੀਂ ਹੱਲ ਕਰੋਗੇ?
ਦੇਖੋ, ਸਭ ਤੋਂ ਪਹਿਲਾਂ ਤਾਂ ਮੇਰਾ ਇਲਾਕਾ ਵਾਸੀਆਂ ਨੂੰ ਇੱਕੋ ਬੇਨਤੀ ਆ ਕਿ ਆਪਾਂ ਆਪਣੀਆਂ ਡਿਊਟੀਆਂ ਸਮਝੀਏ, ਖਾਲੀ ਪਲਾਟਾਂ 'ਚ ਦੇਖ ਕੇ ਆਪਾਂ ਗੰਦ ਨਾ ਪਾਈਏ। ਬਾਕੀ ਜੋ ਮੇਰਾ ਜਿੱਥੇ ਤੱਕ ਮੇਰਾ ਕੰਮ ਆ, ਕਿਉਂਕਿ ਮੈਂ ਫੀਲਡ 'ਚ ਰਹਿਣ ਵਾਲਾ ਬੰਦਾ, ਤੇ ਮੇਰੀ ਸਭ ਤੋਂ ਪਹਿਲਾਂ ਪ੍ਰਾਇਓਰਟੀ ਇਹ ਹੋਏਗੀ ਕਿ ਸੜਕਾਂ ਦੇ ਉੱਤੇ ਜਿਹੜਾ ਕੂੜਾ ਇੱਥੇ ਵਿਜ਼ੀਬਲ ਆ, ਉਹਨੂੰ ਖਤਮ ਕੀਤਾ ਜਾਵੇ ਔਰ ਲੋਕਾਂ ਨੂੰ ਜਾਗਰੂਕ ਕੀਤਾ ਜਾਵੇ ਵੀ ਉਹ ਅੱਗੇ ਵਾਸਤੇ ਇਹ ਸੜਕਾਂ ਤੇ ਨਾ ਸਿੱਟਣ, ਇਹਨੂੰ ਪ੍ਰੋਪਰ ਜਗ੍ਹਾ ਤੇ ਰੱਖਣ। ਮੁਲਾਜ਼ਮਾਂ ਨੂੰ ਮੇਰੀ ਇੱਕੋ ਅਪੀਲ ਆ, ਇਹਨਾਂ ਨੂੰ ਸਾਰੇ, ਵੈਸੇ ਵੀ ਸਾਡੇ ਮੁਲਾਜ਼ਮ ਆਪਣੇ ਪੂਰੇ ਜ਼ਿੰਮੇਵਾਰ ਨੇ, ਪਰ ਫਿਰ ਵੀ ਇਹ ਆ ਵੀ ਜੇ ਕਿਤੇ ਕਿਤੇ ਥੋੜ੍ਹਾ ਬਹੁਤਾ ਲੈਪਸ ਆ ਕੰਮ ਕਰਨ ਦੇ ਵਿੱਚ, ਤਾਂ ਮੇਰੀ ਇੱਕੋ ਬੇਨਤੀ ਆ ਕਿ ਪਬਲਿਕ ਨੂੰ ਘੱਟ ਤੋਂ ਘੱਟ ਪਰੇਸ਼ਾਨੀ ਆਵੇ ਤੇ ਜਲਦੀ ਤੋਂ ਜਲਦੀ ਉਹਨਾਂ ਦਾ ਕੰਮ ਹੋਵੇ, ਤਾਂ ਕਿ ਲੋਕ ਸਾਡੇ ਕੰਮਾਂ ਤੋਂ ਸੈਟੀਸਫਾਈ ਹੋਣ। ਵੈਸੇ ਸੀ ਜ਼ੋਨ ਨਾਲ ਮੇਰਾ ਕੋਈ ਬਹੁਤ ਪੁਰਾਣਾ ਨਾਤਾ ਵਾ, ਮੈਂ ਕੋਈ ਪਹਿਲੀ ਵਾਰੀ ਇੱਥੇ ਨਹੀਂ ਆਇਆ ਤੇ ਇੱਥੋਂ ਦਾ ਸਟਾਫ ਬਹੁਤ ਚੰਗਾ ਸਟਾਫ ਆ, ਬੜੇ ਮਿਹਨਤੀ ਵੀ ਹੈਗੇ ਨੇ ਸਾਰੇ, ਤੇ ਕੁਛ ਨਾ ਕੁਛ ਫੈਸਿਲਿਟੇਟ ਕਰਨ ਦੀ ਕੋਸ਼ਿਸ਼ ਕਰਾਂਗੇ ਲੋਕਾਂ ਨੂੰ ਤੇ ਲੋਕਾਂ ਦੀਆਂ ਜਿਹੜੀਆਂ ਮੁਸ਼ਕਲਾਂ ਨੇ ਉਹਨਾਂ ਨੂੰ 24 ਘੰਟੇ ਦੇ ਵਿੱਚ ਹੱਲ ਕਰਨ ਦੀ ਕੋਸ਼ਿਸ਼ ਕਰਾਂਗੇ।
ਬਿਲਕੁਲ ਸਰ, ਜਿਸ ਏਰੀਆ ਤੋਂ ਤੁਸੀਂ ਆਏ ਹੋ ਉਹ ਵੈਸੇ ਹੀ ਕਹਿ ਲਓ ਕਿ ਕਾਫੀ ਪੋਸ਼ ਏਰੀਆ ਹੈ, ਕਾਫੀ ਸਾਫ ਸੁਥਰਾ ਏਰੀਆ ਰਹਿੰਦਾ, ਕਾਫੀ ਸਹੂਲਤ ਉਸ ਏਰੀਆ 'ਚ ਦੇਖੀ ਜਾਂਦੀ ਹੈਗੀ ਹੈ। ਲੇਕਿਨ ਜਦੋਂ ਕੋਈ ਇੱਦਾਂ ਦਾ ਅਫਸਰ ਜਦੋਂ ਵਾਪਸ ਇੱਥੇ ਆਉਂਦਾ ਹੈ ਤੇ ਉਹਨਾਂ ਨੂੰ ਲੱਗਦਾ ਕਿ ਹੁਣ ਜਿਹੜੀ ਹੈ ਲਾਹੌਰ ਸਾਡੀ ਨੈਕਸਟ ਲੈਵਲ ਤੇ ਜਾ ਸਕਦੀ ਹੈ। ਵੈਸੇ ਤਾਂ ਕੰਮ ਗਵਰਨਮੈਂਟ ਬਹੁਤ ਵਧੀਆ ਕਰ ਰਹੀ ਹੈ, ਇਸ ਤੋਂ ਪਹਿਲੇ ਜਿਹੜੇ ਸੀ ਉਹ ਵੀ ਵਧੀਆ ਕਰ ਰਹੇ ਨੇ, ਬਟ ਉਹ ਜਿਹੜੇ ਪ੍ਰੋਜੈਕਟਸ ਹੈਗੇ ਨੇ ਜਿਹੜੇ ਕਿ ਉੱਧਰ ਬੀਆਰਐਸ ਨਗਰ ਜਾਂ ਰਣਜੀਤ ਨਗਰ ਜਾਂ ਸਰਾਭਾ ਨਗਰ ਦੇਖਣ ਨੂੰ ਮਿਲ ਰਹੇ ਨੇ ਕਿ ਉੱਦਾਂ ਦੀ ਸਾਫ਼ ਸਫਾਈ, ਉੱਦਾਂ ਦੇ ਪ੍ਰੋਜੈਕਟ ਜਾਂ ਉੱਦਾਂ ਦੇ ਪਾਰਕ ਦੇ ਡਿਵੈਲਪਮੈਂਟ ਜਿਹੜੀ ਹੈ ਇੱਧਰ ਵਾਲੇ ਏਰੀਆ 'ਚ ਵੀ ਦੇਖਣ ਨੂੰ ਮਿਲੇਗੀ?
ਦੇਖੋ, ਜਿਹੜਾ ਉਹ ਏਰੀਆ ਉਹ ਤਕਰੀਬਨ ਪਲੈਨਡ ਏਰੀਆ ਵਾ ਕਾਫੀ ਹੱਦ ਤੱਕ। ਬੀਆਰਐਸ ਨਗਰ, ਗੁਰਦੇਵ ਨਗਰ, ਸਰਾਭਾ ਨਗਰ, ਕਿਚਲੂ ਨਗਰ, ਇਹ ਸਾਰੇ ਟਰਸਟ ਵਗੈਰਾ ਜਾਂ ਗਲਾਡਾ ਦੇ ਦੁੱਗਰੀ ਵਗੈਰਾ ਕੱਟੇ ਹੋਏ ਨੇ, ਉਹ ਪਲੈਨਡ ਏਰੀਏ ਨੇ। ਇਹ ਜਿਹੜਾ ਏਰੀਆ ਇਹ ਥੋੜ੍ਹਾ ਜਿਹਾ ਅਨਪਲੈਨਡ ਏਰੀਆ ਵਾ, ਪਲੱਸ ਇਹ ਮਿਕਸ ਲੈਂਡ ਯੂਜ਼ ਆ, ਕਿਉਂਕਿ ਇੱਥੇ ਤਕਰੀਬਨ ਤਕਰੀਬਨ ਛੋਟੇ ਘਰ ਨੇ ਤੇ ਛੋਟੀਆਂ ਛੋਟੀਆਂ ਇੰਡਸਟਰੀਜ਼ ਨੇ ਵਿੱਚ।
ਤੇ ਜਿਹੜੇ ਪਾਰਕ ਨੇ, ਉਹ ਉਹਨਾਂ ਦੀ ਗਿਣਤੀ ਇੱਥੇ ਘੱਟ ਆ, ਪਰ ਜਿੰਨੇ ਹੈਗੇ ਆ ਉਹਨਾਂ ਨੂੰ ਚੰਗੀ ਤਰ੍ਹਾਂ ਮੇਨਟੇਨ ਕਰਾਂਗੇ, ਕੋਸ਼ਿਸ਼ ਕਰਾਂਗੇ ਉਹਨਾਂ ਨੂੰ ਵਧੀਆ ਤੋਂ ਵਧੀਆ ਬਣਾਇਆ ਜਾਵੇ ਤਾਂ ਕਿ ਇੱਥੋਂ ਦੇ ਲੋਕਾਂ ਨੂੰ ਸੈਰ ਕਰਨ ਨੂੰ ਤੇ ਇੱਥੋਂ ਦੇ ਬੱਚਿਆਂ ਨੂੰ ਖੇਡਣ ਨੂੰ ਇੱਕ ਵਧੀਆ ਮਾਹੌਲ ਮਿਲ ਸਕੇ।
ਤੇ ਪ੍ਰਾਪਰਟੀ ਟੈਕਸ ਨੂੰ ਲੈ ਕੇ ਅਕਸਰ ਬਹੁਤ ਚਰਚਾ ਰਹਿੰਦੀ ਹੈਗੀ ਹੈ, ਤੇ ਕਿਸ ਪ੍ਰਕਾਰ ਦਾ ਪ੍ਰਾਪਰਟੀ ਟੈਕਸ ਦੇ ਉੱਪਰ ਤੁਹਾਡੇ ਸ਼ਿਕੰਜਾ ਰਹੇਗਾ?
ਦੇਖੋ, ਪ੍ਰਾਪਰਟੀ ਟੈਕਸ ਦਾ ਤਾਂ ਸਾਡਾ ਏ ਜ਼ੋਨ, ਡੀ ਜ਼ੋਨ ਦਾ ਟਾਰਗੇਟ ਕੱਲ ਤੱਕ 48.50 ਕਰੋੜ ਸੀ ਤੇ ਅਸੀਂ ਉੱਥੇ ਸਾਡੀ ਟੀਮ ਨੇ ਇਕੱਠੇ ਹੋ ਕੇ 51 ਕਰੋੜ ਪਲੱਸ ਕਰਤਾ ਤੇ ਇੱਥੇ ਵੀ ਇਹਨਾਂ ਦਾ 17 ਕਰੋੜ ਦਾ ਸੀਗਾ ਤੇ I think 1690 ਕੇ ਕਰੀਬ ਬੈਠੇ ਨੇ।
ਜੀ
ਤੇ ਪ੍ਰਾਪਰਟੀ ਟੈਕਸ ਦਾ ਤਕਰੀਬਨ ਇਹ ਵੀ ਜ਼ੋਨ ਦੀ ਪੂਰੀ ਮਿਹਨਤ ਹੋਈ ਹੋਈ ਹੈ ਔਰ ਕੋਸ਼ਿਸ਼ ਕਰਾਂਗੇ ਕਿ ਅੱਗੇ ਵੀ ਜਿਹੜਾ ਟਾਰਗੇਟ ਆ ਉਹਨੂੰ ਅਚੀਵ ਕਰੀਏ ਤੇ ਅਸੀਂ ਲੋਕਾਂ ਨੂੰ ਅਪੀਲ ਕਰਾਂਗੇ ਕਿ ਆਪਦਾ ਟੈਕਸ ਜ਼ਰੂਰ ਭਰੋ ਤਾਂ ਕਿ ਤੁਹਾਡੇ ਟੈਕਸ ਦੇ ਨਾਲ ਹੀ ਤੁਹਾਡੀ ਡਿਵੈਲਪਮੈਂਟ ਹੋਣੀ ਹੈ ਤੇ ਜੇ ਤੁਹਾਡਾ ਪੈਸਾ ਆਊਗਾ ਤਾਂ ਕਾਰਪੋਰੇਸ਼ਨ ਖਰਚ ਪਾਊਗੀ। ਇਸ ਕਰਕੇ ਔਰ ਟਾਈਮ ਤੇ ਭਰੋ ਤੇ ਆਪਦਾ ਫਾਇਦਾ ਉਠਾਓ। 10% ਦੀ ਰਿਬੇਟ ਸੀ ਕੱਲ ਤੱਕ।
ਬਿਲਕੁਲ। तो ਸਰ, ਅਗਰ ਗੱਲ ਕਰੀਏ ਨਹਿਰ ਦੀ, ਜੋ ਕਾਫੀ ਲੰਬੇ ਸਮੇਂ ਤੋਂ ਕਰਦੇ ਆ ਰਹੇ ਹੋ, ਕਾਫੀ ਹੱਦ ਤੱਕ ਕੋਈ ਸਫਾਈ ਨਜ਼ਰ ਆ ਰਹੀ ਹੈ ਕਿ ਔਰ ਕਾਫੀ ਹੱਦ ਤੱਕ ਤੁਹਾਡੀ ਟੀਮ ਹਾਲੇ ਵੀ ਕੰਮ ਕਰ ਰਹੀ। ਹੁਣ ਏਰੀਆ ਤੁਹਾਡਾ ਵੱਧ ਚੁੱਕਾ, ਹੁਣ ਸੀ ਜ਼ੋਨ ਤੇ ਵੀ ਆ ਗਿਆ, ਹੁਣ ਤੁਹਾਡਾ ਕੰਮ ਏਰੀਆ ਕਿੱਦਾਂ ਦਾ ਤੁਸੀਂ ਨਜ਼ਰ ਰੱਖੋਗੇ ਅੱਗੇ?
ਦੇਖੋ, ਨਹਿਰ ਮੇਰਾ ਇੱਕ ਡ੍ਰੀਮ ਪ੍ਰੋਜੈਕਟ ਆ, ਕਿਉਂਕਿ ਵੀ ਅਸੀਂ ਇੱਕ ਮੈਂ, ਮੇਰੀ ਟੀਮ, ਗੁੱਡੂ ਹੋਣੀ, ਸਾਰੇ ਜਿਹੜੀ ਟੀਮ ਆ ਸਾਡੀ, ਅਸੀਂ ਇੱਕ ਲੈ ਕੇ ਮਿਸ਼ਨ ਤੁਰੇ ਸੀ ਵੀ ਅਸੀਂ ਨਹਿਰ ਨੂੰ ਬੁੱਢਾ ਨਾਲਾ ਬਣਨ ਤੋਂ ਬਚਾਈਏ ਔਰ ਅਸੀਂ ਉਹ 'ਤੇ ਰੈਗੂਲਰ ਕੰਮ ਕਰਦੇ ਹਾਂ ਔਰ ਰੈਗੂਲਰ ਕੰਮ ਕਰਦੇ ਰਵਾਂਗੇ। ਇਹਦੇ ਬਾਰੇ ਜੇ ਅਸੀਂ ਪਤਾ ਕਰਨਾ ਤਾਂ ਜਿਹੜੇ ਸਾਡੇ ਬਾੜੇਵਾਲ ਵਾਲਾ ਜਿਹੜਾ ਇਲੈਕਟ੍ਰਿਕ ਪੁਆਇੰਟ ਬਣਿਆ, ਉਹਨਾਂ ਨੂੰ ਪੁੱਛ ਕੇ ਦੇਖੋ, ਉਹ ਕਹਿੰਦੇ ਵੀ ਨਹਿਰ 'ਚ ਅੱਗੇ ਨਾਲੋਂ ਗੰਦ ਬਹੁਤ ਜ਼ਿਆਦਾ ਘਟ ਗਿਆ।
ਜੀ।
ਤੇ ਉਮੀਦ ਕਰਦੇ ਹਾਂ ਲੋਕ ਸਾਨੂੰ ਸਹਿਯੋਗ ਦੇਣਗੇ ਤੇ ਜਿਹੜੇ ਨਹੀਂ ਦੇਣਗੇ ਤੇ ਫਿਰ ਉਹਨਾਂ ਤੇ ਸਖਤੀ ਵੀ ਕੀਤੀ ਜਾਊਗੀ।
ਅੱਛਾ, ਉੱਧਰਲਾ ਏਰੀਆ ਪੱਕਾ ਕਾਫੀ, ਮਤਲਬ ਸਾਊਥ ਸਿਟੀ ਸਾਈਡ ਤੇ ਦੇਖੀਏ ਤੇ ਕਾਫੀ ਪੈਸਾ ਵੀ ਲੱਗ ਰਿਹਾ ਔਰ ਉਸ ਏਰੀਆ ਨੂੰ ਪੱਕਾ ਵੀ ਕਾਫੀ ਅੱਛੇ ਵੇ ਨਾਲ ਡਿਵੈਲਪਮੈਂਟ ਕੀਤਾ ਜਾ ਰਿਹਾ। ਕਿਉਂ ਇੱਧਰਲੇ ਏਰੀਆ ਦੇ ਵਿੱਚ ਜਦੋਂ ਪਾਣੀ ਸੁੱਕ ਜਾਏਗਾ, ਕੋਈ ਨਹਿਰ ਖਾਲੀ ਹੋਏਗੀ, ਇਹਨੂੰ ਵੀ ਪੱਕਾ ਕਰਨ ਦੀ ਤੁਹਾਡੇ ਵੱਲੋਂ ਮੁਹਿੰਮ ਜਾਰੀ ਕੀਤੀ ਜਾਏਗੀ?
ਦੇਖੋ, ਜਿਹੜਾ ਪੱਕੇ ਕਰਨ ਵਾਲਾ ਪ੍ਰੋਜੈਕਟ ਆ ਉਹ ਕਾਰਪੋਰੇਸ਼ਨ ਦੇ ਅੰਡਰ ਨਹੀਂ ਆਉਂਦਾ, ਉਹ ਇਰੀਗੇਸ਼ਨ ਡਿਪਾਰਟਮੈਂਟ ਦੇ ਪ੍ਰੈਰੋਗੇਟਿਵ ਦੇ ਵਿੱਚ ਆਉਂਦਾ।
ਹਾਂਜੀ।
ਪੱਕਾ ਕਰਨਾ ਨਹੀਂ ਕਰਨਾ ਉਹ ਦੇਖਣਗੇ, ਬਟ ਜਦੋਂ ਇਹ ਨਹਿਰ ਖਾਲੀ ਹੁੰਦੀ ਹੈ ਤਾਂ ਅਸੀਂ ਜਿਹੜਾ ਸਟ੍ਰੈਚ ਰਹਿ ਗਿਆ ਇਹਨੂੰ ਸਾਫ਼ ਜ਼ਰੂਰ ਕਰਾਵਾਂਗੇ।
ਸੋ ਜਾਂਦੇ ਜਾਂਦੇ ਹੁਣ ਕੀ ਕਹਿਣਾ ਚਾਹੋਗੇ ਲੁਧਿਆਣਾ ਵਾਸੀਆਂ ਨੂੰ?
ਲੁਧਿਆਣਾ ਵਾਸੀਆਂ ਨੂੰ ਇੱਕੋ ਅਪੀਲ ਹੈ ਜੀ ਕਿ ਆਪਣੀ ਜ਼ਿੰਮੇਵਾਰੀ ਸਮਝੋ। ਸਰਕਾਰਾਂ ਆਪਦੀ ਜ਼ਿੰਮੇਵਾਰੀ ਜੇ ਸਮਝਦੀਆਂ ਨੇ ਤਾਂ ਅਸੀਂ ਵੀ ਆਪਣੀ ਜ਼ਿੰਮੇਵਾਰੀ ਸਮਝੀਏ। ਆਪਦਾ ਕੂੜਾ ਆਪਦੇ ਘਰ 'ਚ ਸੰਭਾਲੀਏ, ਉਹਨੂੰ ਸਹੀ ਥਾਂ ਤੇ ਪਾਈਏ, ਜਾ ਕੇ ਕੂੜੇਦਾਨ 'ਚ ਪਾਈਏ, ਸੜਕਾਂ ਤੇ ਨਾ ਸਿੱਟੀਏ, ਖਾਲੀ ਪਲਾਟਾਂ 'ਚ ਨਾ ਸਿੱਟੀਏ। ਆਪਣਾ ਟਾਈਮ ਤੇ ਟੈਕਸ ਜਮ੍ਹਾਂ ਕਰਾਓ, ਆਪਣੇ ਕੋਈ ਵੀ ਕਿਸੇ ਤਰ੍ਹਾਂ ਦੀ ਟ੍ਰੈਫਿਕ ਦੀ ਅਣਗਹਿਲੀ ਨਾ ਕਰੋ, ਕਿਸੇ ਤਰ੍ਹਾਂ ਦੀ ਨਾ ਕਰੋ। ਸ਼ਹਿਰ ਨੂੰ ਸੁੰਦਰ ਬਣਾਉਣ ਦੇ ਵਿੱਚ ਪ੍ਰਸ਼ਾਸਨ ਦਾ ਸਾਥ ਦਿਓ।
ਬਹੁਤ ਬਹੁਤ ਸ਼ੁਕਰੀਆ ਸਰ।
Thank you.
ਸੋ ਦੋਸਤੋ, ਮੈਂ ਦੋਸਤ ਹਰਦੀਪ ਨੂੰ ਦਿਓ ਇਜਾਜ਼ਤ, ਧੰਨਵਾਦ ਔਰ ਜੁੜੇ ਰਹੋ ਪ੍ਰੋ ਪਲੱਸ।